ਖੈਰ ਮਿੰਟੂ ਜੀ, ਇੱਕ ਕੰਮ ਮਾਨ ਸਾਹਿਬ ਨੇ ਹੋਰ ਕਰ ਦਿੱਤਾ ਹੈ। ਉਹ ਭਗਤ ਸਿੰਘ ਦੇ ਬੁੱਤ ਤੋਂ ਪਰਦਾ ਵੀ ਕਹਿੰਦੇ ਹਟਾਤਾ ਉਹਨਾਂ ਨੇ, ਜਿਹਦੀ ਕੱਲ੍ਹ ਪਰਸੋਂ ਚਰਚਾ ਕੀਤੀ ਸੀ।
ਚਲੋ ਚੰਗਾ ਕੀਤਾ, ਚੰਗਾ ਕੀਤਾ। ਭਗਤ ਸਿੰਘ ਵੀ ਕਹਿੰਦਾ ਹੋਣਾ ਕਿ ਬਈ ਯਾਰ ਠੀਕ ਆ, ਮੇਰੇ ਵਰਗੀ ਪੱਗ ਬੰਨ੍ਹ ਲੈਣਾ ਹੈ, ਰਾਜਨੀਤੀ ਤੁਸੀਂ ਜਿਹੜੀ ਕੀਤੀ ਆ ਉਹਦੇ ਵਿੱਚ ਰੋਲ ਮਾਡਲ ਰੱਖਿਆ ਜੇ ਸਾਨੂੰ, ਠੀਕ ਕੀਤਾ।
ਹੂੰ ਹੂੰ। ਜੀ। ਹੂੰ
ਚਲੋ ਤਸਵੀਰਾਂ ਦਫ਼ਤਰਾਂ ਚ ਲਾ ਲਈਆਂ ਨੇ, ਪਰ ਆ ਬੁੱਤ ਤੋਂ ਪਰਦਾ ਤੇ ਤਾਰੋ ਯਾਰ।
ਹੂੰ।
ਅਸਲ ਦੇ ਵਿੱਚ ਮੈਂ ਤੁਹਾਨੂੰ ਅੱਗੇ ਸਾਰਾ ਝਗੜਾ ਦੱਸਿਆ।
ਜੀ ਜੀ।
ਗੱਲ ਸੁਖਮ ਸਾਹਿਬ ਇਹ ਆ ਕਿ ਇੱਥੇ ਨਾ ਭਾਰਤ ਦੇ ਵਿੱਚ ਇਹੀ ਚੱਕਰ ਚੱਲੀ ਜਾਂਦੇ ਆ, ਉਹ ਫਲਾਣੀ ਥਾਂ ਤੇ ਜੀ ਪਟੇਲ ਦਾ ਬੁੱਤ ਲਾਉਣਾ, ਉਹ ਮੁੜ ਕੇ ਉੱਦਾਂ ਦਾ ਫਿਰ ਤੁਹਾਨੂੰ ਪਤਾ ਹੀ ਆ, ਉਹਦੇ ਤੇ ਵੀ ਬੜਾ ਵਾਦ ਵਿਵਾਦ ਹੋਇਆ।
ਹੂੰ।
ਚੀਨੀ ਕੰਪਨੀ ਨੂੰ ਠੇਕਾ ਸੀ, ਉਧਰ ਸ਼ਿਵਾਜੀ ਦਾ ਲਾਇਆ ਸੀ, ਉਹ ਟੁੱਟ ਗਿਆ, ਉੱਥੇ ਰਾਜਨੀਤੀ, ਇੱਥੇ ਪਰਦੇ ਦੀ ਰਾਜਨੀਤੀ ਕਿ ਬੁੱਤ ਤੋਂ ਪਰਦਾ ਕਦੋਂ ਲਾਉਣਾ।
ਬਿਲਕੁਲ ਬਿਲਕੁਲ। ਹੂੰ। ਉੱਥੇ ਰਾਜਨੀਤੀ, ਬਿਲਕੁਲ। ਹੂੰ। ਜੀ।
ਅਸਲ 'ਚ ਇਹਨਾਂ ਨੇ 28 ਸਤੰਬਰ ਰੱਖਿਆ ਸੀਗਾ ਦਿਨ, ਤੇ 28 ਸਤੰਬਰ ਨੂੰ ਇਹ ਫੀਤੇ ਬੰਨ੍ਹਦੇ ਡਿੱਗ ਪਏ, ਤੁਹਾਨੂੰ ਪਤਾ ਹੀ ਹੋਣਾ ਉਦੋਂ।
ਹੂੰ ਹੂੰ। ਬਿਲਕੁਲ।
ਹੁਣ ਮੈਂ ਕੀ ਕਹਾਂ, ਇਹ ਤਾਂ ਹੁਣ ਕਿਉਂਕਿ ਔਨ ਰਿਕਾਰਡ ਇਹਨਾਂ ਨੇ ਕਿਹਾ ਕਿ ਐਵੇਂ ਮਜੀਠੀਆ ਹੋਰੀ ਤਾਂ ਤਵਾ ਲਾਉਂਦੇ ਨੇ ਯਾਰ, ਮੈਂ ਤੇ ਫੀਤਾ ਬੰਨ੍ਹਦਾ ਥੋੜ੍ਹਾ ਉਹ ਰੁਕਿਆ ਸੀ, ਉਹ ਡਿੱਗ ਪਿਆ ਮੈਂ।
ਕਾਹਨੂੰ ਪਿੱਛੇ ਜਾਣਾ ਗੱਲਾਂ ਤੇ ਜੀ। ਹੂੰ। ਜੀ।
ਤਾਂ ਗੱਲ ਇਹ ਆ ਕਿ ਉਹ ਤੋਂ ਬਾਅਦ ਇਹ ਕੰਮ ਜਿਹੜਾ ਹੈ ਰੁਕ ਗਿਆ।
ਹੂੰ
ਹੁਣ ਜੇ ਮੰਨ ਲਓ ਇਸ ਤਰ੍ਹਾਂ ਦਾ ਈਵੈਂਟ ਦਾ ਜਿਹੜਾ ਚਸਕਾ ਨਾ ਹੋਵੇ, ਚੱਸ ਨਾ ਹੋਵੇ, ਤੇ ਤੁਸੀਂ ਭਾਵੇਂ ਉੱਥੇ ਡੀਸੀ ਨੂੰ ਭੇਜ ਦਿੰਦੇ ਜਾਂ ਇੱਕ ਮੰਤਰੀ ਨੂੰ ਭੇਜ ਦਿੰਦੇ ਕਿ ਮੁੱਖ ਮੰਤਰੀ ਸਾਹਿਬ ਤੇ ਬਈ ਡਿੱਗ ਪਏ ਫੀਤਾ ਬੰਨ੍ਹਦੇ ਤੇ ਉਹ ਤੇ ਹਸਪਤਾਲ ਪਏ ਨੇ ਤੇ ਆਪਾਂ ਕੰਮ ਕਰਦੇ ਹਾਂ।
ਹੂੰ। ਜੀ। ਹੂੰ। ਇਹ ਕਾਰਜ ਵੀ ਨੇਪਰੇ ਚਾੜ੍ਹ ਦਿਓ, ਬਿਲਕੁਲ।
ਪਰ ਨਹੀਂ, ਈਵੈਂਟ ਜ਼ਰੂਰ ਕਰਨਾ ਹੈ ਸਾਡੀ ਰਾਜਨੀਤੀ।
ਹੂੰ। ਬਿਲਕੁਲ ਬਿਲਕੁਲ।
ਤਾਂ ਉਹ ਫਿਰ ਚੱਲਦਾ ਚੱਲਦਾ ਕੰਮ, ਕੋਈ ਕੋਡ ਆਫ ਕੰਡਕਟ ਦਾ ਕੋਈ ਜ਼ਿਕਰ ਕਰਦਾ, ਕੋਈ ਕੁਛ।
ਹੂੰ
ਤਾਂ ਹੁਣ ਜਦੋਂ ਭਾਜਪਾ ਵਾਲਿਆਂ ਨੇ ਦੇਖਿਆ ਕਿ ਬਈ ਇਹ ਜਿਹੜਾ ਮਾਮਲਾ ਅਸੀਂ ਚੱਕੀਏ, ਉਹਨਾਂ ਨੇ ਫੈਸਲਾ ਕੀਤਾ ਕਿ ਯਾਰ ਅਸੀਂ ਲਾਹੁੰਦੇ ਹਾਂ ਜਾ ਕੇ। ਤਾਂ ਫਿਰ ਇਹਨਾਂ ਨੂੰ ਵੀ ਜਾਗ ਆਈ, ਇਹਨਾਂ ਨੇ ਉਹਨਾਂ ਨੂੰ ਰੋਕ ਰੱਖ ਲਿਆ।
ਹੂੰ।
ਕੱਲ੍ਹ ਕੋਈ ਧੱਕਾ ਮੁੱਕੀ ਵੀ ਮਾੜੀ ਮੋਟੀ ਹੋਈ ਹੋਣੀ ਆ।
ਜੀ ਜੀ।
ਉਹ ਤੋਂ ਬਾਅਦ ਇਹਨਾਂ ਨੇ ਆਪ ਵੇਖ ਲਓ ਹੁਣ ਤੁਰੰਤ ਫੁਰੰਤ ਉਹ ਪ੍ਰੋਗਰਾਮ ਵੀ ਰੱਖ ਦਿੱਤਾ ਤੇ ਉਹ ਸਾਰਾ ਕੁਛ ਹੋ ਵੀ ਗਿਆ।
ਹੂੰ। ਜੀ ਜੀ ਮਿੰਟੂ ਜੀ।
ਚਲੋ ਵਧੀਆ ਗੱਲ ਆ, ਘੱਟੋ ਘੱਟ ਭਗਤ ਸਿੰਘ ਦੇ ਬੁੱਤ ਤੋਂ ਪਰਦਾ ਤੇ ਉਤਰਿਆ, ਪਰ ਉਹਨਾਂ ਦੇ ਨਾਮ ਤੇ ਰਾਜਨੀਤੀ ਕਰਨ ਵਾਲਿਆਂ ਦੀ ਰਾਜਨੀਤੀ ਤੋਂ ਵੀ ਪਰਦਾ ਉਤਰ ਚੁੱਕਾ ਹੈ।
ਹੂੰ ਹੂੰ ਹੂੰ। ਉਤਰ ਚੁੱਕਾ ਹੈ, ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਕਰਨ ਸ਼ਰਮਾ ਜੀ, ਬਿਲਕੁਲ ਕੰਮ ਸਾਡਾ ਚੱਲ ਰਿਹਾ ਜੀ। ਅੱਜ ਸਵੇਰ ਦੇ ਵਿੱਚ ਇਹ ਮਸਲਾ ਆਪਣਾ ਹੱਲ ਹੋ ਜਾਣਾ ਆਵਾਜ਼ ਵਾਲਾ, ਇਸ ਕਰ ਰਹੇ ਹਾਂ ਸੈੱਟ ਬਸ।
ਕਰਾਂਗੇ ਜੀ, ਆਵਾਜ਼ ਤੇ ਐ ਮੱਖਣ ਮਲਾਈ ਕਰ ਦੇਣੀ ਆ ਸਾਹਿਬ, ਕੋਈ ਚੱਕਰ ਹੀ ਨਹੀਂ ਹੈਗਾ।
<laughs> ਜੀ ਜੀ।
ਮੱਖਣ ਮਲਾਈ ਬਸ ਐ ਤੁਹਾਨੂੰ ਲੱਗਿਆ ਕਰਨਾ ਵੀ ਕੋਲ ਹੀ ਬੈਠੇ ਇਹਨਾਂ ਦੇ ਲਾਗੇ ਹੀ ਬੈਠੇ ਸੁਣਦਾ।
ਹੂੰ ਹੂੰ। ਹਾਂ ਬਿਲਕੁਲ।